ਕਾਂਗਰਸ ਦੀ ਹਾਲਤ ਤਾਂ ਅੱਸੀ ਨੱਬੇ ਸਾਲ ਦੇ ਉਸ ਬਜ਼ੁਰਗ ਵਰਗੀ ਹੋ ਗਈ ਜਿਹਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਭਾਈ ਘਰ ਲਿਜਾ ਕੇ ਸੇਵਾ ਕਰ ਲਓ, ਇਹ ਚ ਕੁਝ ਨਹੀਂ ਹੈਗਾ। ਮੰਜੇ ਤੇ ਪਈ ਪਏ ਨੇ ਕਾਂਗਰਸ ਨੂੰ। ਕਦੇ ਭੱਠਲ ਪੱਖੀ ਚੱਲ ਜਾਂਦੀ ਹੈ, ਕਦੇ ਕੈਪਟਨ ਅਮਰਿੰਦਰ ਪਾਣ ਦਾ ਪਾਣੀ ਦਾ ਚਮਚਾ ਮੂੰਹ 'ਚ। ਇੱਕ ਦਿਨ ਹੰਸਾ ਹੰਸ ਨੇ ਮੂੰਹ ਤੇ ਛਿੱਟੇ ਮਾਰਤੇ, ਕਹਿੰਦਾ ਹੁਣ ਸਾਡੇ ਗਲ ਨਾ ਪੈ ਜੇ ਕਿਤੇ। ਆ ਲਿਖੇ ਨੇ ਜਗ੍ਹਾ ਜਗ੍ਹਾ ਬੋਰਡ, ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਲਿਖੇ ਨੇ ਨਾ। ਤੁਸੀਂ ਪੰਜਾਬੀਆਂ ਤੋਂ ਪੁੱਛ ਕੇ ਦੇਖੋ, ਆਪਣੇ ਵੱਲੋਂ ਕਿਉਂ ਕਹੀ ਜਾਂਦੇ ਹੋ? ਪੁੱਛੋ, ਕੈਪਟਨ ਸਾਹਿਬ ਦੀ ਸਰਕਾਰ ਪਹਿਲਾਂ ਹੈਗੀ ਸੀ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ, ਉਦੋਂ ਕਿਸੇ ਕਿਸਾਨ ਨੇ ਖੁਦਕੁਸ਼ੀ ਨਹੀਂ ਕੀਤੀ, ਉਦੋਂ ਬੇਰੁਜ਼ਗਾਰਾਂ ਦੇ ਕੁਟਾਪਾ ਨਹੀਂ ਹੋਇਆ, ਉਸ ਵੇਲੇ ਮੁਲਾਜ਼ਮਾਂ ਨੂੰ ਡਾਂਗਾਂ ਨਹੀਂ ਪਈਆਂ, ਹੈਗੀ ਸੀ। ਇਹ ਸਭ ਰਲੇ ਹੋਏ ਨੇ, ਆਪਸ ਚ ਇਕੱਠੇ ਨੇ। ਕੈਪਟਨ ਸਾਹਿਬ ਤੋਂ ਕੇਸ ਵਾਪਸ ਲੈ ਲਏ ਨਾ, ਜਿਹੜੇ ਕੈਪਟਨ ਸਾਹਿਬ ਦੇ ਕੇਸ ਸੀਗੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਵਾਲੇ, ਬਾਦਲ ਨੇ ਵਾਪਸ ਲੈ ਲਏ। ਤੇ ਤੁਹਾਡੇ ਤੇ ਉਹੀ ਬਵੰਜਾ ਪਾਈ ਜਾਂਦੇ, ਕਦੇ ਛਿਹੱਤਰ ਪਾ ਦੀ, ਕਦੇ ਛੱਬੀ ਲਾ ਦੀ।